ਅਲਬਰਟਾ ਸਿੱਖ ਖੇਡਾਂ calgary ਦੀ ਧਰਤੀ ਤੇ ਜੈਨੇਸਿਸ ਸੈਂਟਰ ਦੇ ਅੰਦਰ ਬਾਹਰ ਗਰਾਊਂਡਾਂ ਦੇ ਬਾਹਰ ਅਸੀਂ ਖਲੋਤੇ ਹੋਏ ਹਾਂ ਤੇ ਇੱਥੇ Punjab ਸਪੋਰਟਸ ਕਲੱਬ ਟੀਮ ਦੇ ਮੈਂਬਰਾਂ ਮੌਜੂਦ ਨੇ। ਫੀਲਡ ਹਾਕੀ ਦੀ ਖੇਡ ਜਿਹੜੀ ਹੈ, ਇਹ ਕੈਨੇਡਾ ਵਿੱਚ ਪੰਜਾਬੀਆਂ ਨੇ ਲਿਆਂਦੀ ਵੀ ਹੈ। ਪਹਿਲਾਂ ਵੀ ਖੈਰ ਹੁੰਦੀ ਸੀ, ਪਰ ਇਸ ਠੰਡੇ ਠਾਰ ਮੁਲਕ ਦੇ ਵਿੱਚ ਇਸ ਖੇਡ ਨੂੰ ਖੇਡਣਾ ਵੀ ਔਖਾ, ਆਰਗੇਨਾਈਜ਼ ਕਰਨਾ ਵੀ ਔਖਾ, ਤੇ calgary ਦੀ ਧਰਤੀ ਤੇ ਇਹਦੀਆਂ ਖੇਡਾਂ ਹੋਣਗੀਆਂ ਫੀਲਡ ਹਾਕੀ ਦੀਆਂ ਤੇ Punjab ਸਪੋਰਟਸ ਕਲੱਬ ਦੇ ਟੀਮ ਦੇ ਮੈਂਬਰ ਸਾਡੇ ਕੋਲ ਮੌਜੂਦ ਨੇ। Radio Sur Sangam ਦੀ ਟੀਮ ਵੱਲੋਂ ਅਸੀਂ ਗੁਰਲਾਲ ਮਾਣੂਕੇ ਗਿੱਲ ਹੋਣਾਂ ਦਾ ਸਵਾਗਤ ਕਰਦੇ ਹਾਂ। ਵੀਰ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਅਸੀਂ Punjab ਸਪੋਰਟਸ ਕਲੱਬ ਦੇ ਸਾਰੇ ਮੈਂਬਰ ਇੱਥੇ ਐਜ ਏ ਹਾਕੀ ਕਲੱਬ ਪਹੁੰਚੇ ਹਾਂ। ਅਲਬਰਟਾ ਸਿੱਖ ਗੇਮਾਂ ਦੀਆਂ ਜਿਹੜੀਆਂ calgary ਵਿੱਚ ਕਰਵਾਈਆਂ ਜਾ ਰਹੀਆਂ, ਸਾਰੀ ਸੰਗਤ ਨੂੰ, ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਗੁਰੂ ਘਰ ਦਸ਼ਮੇਸ਼ ਕਲਚਰ ਦੀ ਜਿਹੜੀ ਕਮੇਟੀ ਹੈ, ਜਿਹੜਾ ਉਹਨਾਂ ਨੇ ਉਪਰਾਲਾ ਕੀਤਾ, ਇਹ ਬਹੁਤ ਹੀ ਸਲਾਹੁਣਯੋਗ ਆ, ਕਿਉਂਕਿ ਇੱਕ ਪਲੇਟਫਾਰਮ ਆ ਜਿੱਥੇ ਸਾਰੀਆਂ ਗੇਮਾਂ ਇਸ ਵਾਰੀ ਕਰਾਈਆਂ ਜਾ ਰਹੀਆਂ ਨੇ। ਮੌਸਮ ਵੀ ਥੋੜ੍ਹਾ ਜਿਹਾ ਜਿਹੜਾ ਆਊਟਡੋਰ ਦਾ ਉਹ ਲੱਗਦਾ ਕਿ ਠੰਡਾ ਹੋਊਗਾ, ਪਰ ਗੇਮਾਂ ਦੀ ਜਿਹੜੀ ਗਰਮਾਹਟ ਨਾਲ ਇਹ ਕੱਲ੍ਹ ਨੂੰ ਜਿਹੜਾ ਪੂਰੀ ਗਰਮੀ ਦੇਖਣ ਨੂੰ ਮਿਲੂਗੀ ਇੱਥੇ। ਅੱਜ ਸ਼ੁਰੂਆਤ ਹੋ ਗਈ ਆ, ਓਪਨਿੰਗ ਸੈਰਾਮਨੀ ਹੋ ਗਈ। ਸਾਡੀ Punjab ਸਪੋਰਟਸ ਕਲੱਬ ਇੱਥੇ ਹੁੰਮ ਹੁਮਾ ਕੇ ਕੱਲ੍ਹ ਨੂੰ ਸਾਡੇ ਪਲੇਅਰ ਵੀ ਪਹੁੰਚਣਗੇ, ਐਜ ਏ ਦਰਸ਼ਕ ਅਸੀਂ ਵੀ ਇੱਥੇ ਹਾਜ਼ਰ ਹੋਵਾਂਗੇ ਸਾਰੇ। ਜਿਹੜਾ ਤੁਸੀਂ ਲਾਈਵ ਇਹ ਦੇਖ ਰਹੇ ਹੋ, ਇਹ ਕੱਲ੍ਹ ਨੂੰ ਇਹ 'ਤੇ ਲਾਈਵ ਵੀ ਚੱਲਣਾ ਇਸੇ ਚੈਨਲ 'ਤੇ ਆਪਣੇ 'ਤੇ, Radio Sur Sangam ਤੇ ਸਾਂਝਾ ਟੀਵੀ 'ਤੇ। ਸਾਰੀ ਟੀਮ ਇੱਥੇ ਹੋਊਗੀ। ਤੁਹਾਨੂੰ ਵੀ ਵਧਾਈ ਦੇ ਪਾਤਰ ਹੋ ਜੀ ਤੁਸੀਂ, ਕਿਉਂਕਿ ਇਹ ਜਿਹੜੀਆਂ ਗੇਮਾਂ, ਮੈਂ ਅੱਜ ਜਦੋਂ ਆਇਆ ਸੀ ਤਾਂ ਜਿਹੜਾ ਲਾਈਵ ਤੁਹਾਡਾ ਚੱਲਦਾ ਸੀ ਪ੍ਰੋਗਰਾਮ, ਮੈਂ ਉੱਥੇ ਦੇਖ ਕੇ ਆਇਆ ਵੀ ਅੱਜ ਚੱਲ ਪਿਆ ਪ੍ਰੋਗਰਾਮ, ਸ਼ੁਰੂ ਹੋ ਗਿਆ। ਬਹੁਤ ਚੰਗਾ ਉਪਰਾਲਾ ਜੀ ਤੇ ਦੁਨੀਆ ਭਰ 'ਚ ਇਹ ਜਿਹੜੀਆਂ ਨਾਂ ਜਾਊਗਾ ਅਲਬਰਟਾ ਸਿੱਖ ਗੇਮਾਂ ਦਾ ਜੀ।
ਗਿੱਲ ਸਾਹਿਬ, ਸਾਨੂੰ ਇਹ ਦੱਸੋ ਕਿ ਫੀਲਡ ਹਾਕੀ ਨਾਲ ਸੰਬੰਧਿਤ ਕਿੰਨੀਆਂ ਕੁ ਟੀਮਾਂ ਹੈਗੀਆਂ, ਕੋਈ ਅੰਦਾਜ਼ਾ ਹੈ ਜੀ ਇਹਦਾ?
ਕੁੱਲ 9 ਟੀਮਾਂ ਜੀ, ਜਿਹੜੇ ਸੀਨੀਅਰ ਵਰਗ 'ਚ ਖੇਡੀਆਂ ਜਾਣਗੀਆਂ ਤੇ ਮੇਰਾ ਖਿਆਲ 4 ਟੀਮਾਂ ਜੂਨੀਅਰ ਵਰਗ ਜਿਹੜੇ ਬੱਚਿਆਂ ਨੇ ਟੀਮਾਂ ਨੇ ਭਾਗ ਲੈਣੇ। ਸੁਖਦੀਪ ਇਹਦੇ ਕੋਲੇ ਜਾਣਕਾਰੀ ਹੈ ਜੀ ਸਾਰੀ ਇਹਨਾਂ ਬਾਰੇ, ਇਹਨਾਂ ਕੋਲੇ ਸਕੇਜੂਅਲ ਦਾ ਪੂਰਾ ਡਿਟੇਲ ਹੈ ਜੀ।
ਥੋੜ੍ਹੀ ਜਿਹੀ ਮੋਟੀ ਮੋਟੀ ਜਾਣਕਾਰੀ ਦੇ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਫੀਲਡ ਹਾਕੀ ਦੇ ਵਿੱਚ ਸਾਡੇ ਕੋਲੇ ਦੋ ਕੈਟਾਗਰੀਆਂ, ਇੱਕ ਸੀਨੀਅਰ ਡਿਵੀਜ਼ਨ ਹੈ, ਇੱਕ ਬੱਚਿਆਂ ਦੀ ਡਿਵੀਜ਼ਨ ਵੀ ਰੱਖੀ ਹੈ ਜੂਨੀਅਰ। ਸੀਨੀਅਰ ਦੇ ਵਿੱਚ ਸਾਡੇ ਕੋਲੇ 9 ਟੀਮਾਂ ਹੈਗੀਆਂ ਅਤੇ ਸਾਡੀ ਕਲੱਬ ਦੀਆਂ ਵੀ ਇੱਥੇ 3 ਟੀਮਾਂ ਐਂਟਰ ਹੈਗੀਆਂ ਇਸ ਸੀਨੀਅਰ ਡਿਵੀਜ਼ਨ 'ਚ, ਅਤੇ ਬੱਚਿਆਂ ਦੀ ਕੈਟਾਗਰੀ ਹੈਗੀ U14 ਵਾਲੀ, ਉਹਦੇ ਵਿੱਚ ਵੀ 4 ਟੀਮਾਂ ਰੱਖੀਆਂ ਗਈਆਂ ਅਤੇ ਉਹਨਾਂ ਦੇ ਮੈਚ ਵੀ ਆਉਣਗੇ। ਅਤੇ ਅੰਦਰਲੀਆਂ ਜਿਹੜੀਆਂ ਗਰਾਊਂਡਾਂ ਫੀਲਡ ਹਾਊਸ 1 ਅਤੇ 2, ਉਹ ਦੋਨੋਂ ਬੁੱਕ ਹੈਗੇ ਆ, ਉੱਥੇ ਸਾਰੇ ਮੈਚ ਹੋਣੇ ਆ ਬੱਚਿਆਂ ਦੇ ਵੀ ਅਤੇ ਸੀਨੀਅਰ ਵਰਗ ਦੇ ਵੀ, ਅਤੇ ਦੋਨੋਂ ਦਿਨ ਸੈਟਰਡੇ ਸੰਡੇ ਮੈਚ ਚੱਲਣਗੇ ਅਤੇ ਸੰਡੇ ਸ਼ਾਮ ਨੂੰ ਫਾਈਨਲ ਹੋਊਗਾ ਇਹਨਾਂ ਦਾ।
ਗਿੱਲ ਸਾਹਿਬ, ਇਹ ਉਮੀਦ ਨਹੀਂ ਸੀ ਕਰ ਸਕਦੇ ਵੀ ਕਦੇ ਵੀ ਅੱਜ ਤੋਂ ਵਾਹਵਾ ਸਾਲ ਪਿੱਛੇ ਚੱਲੀਏ, ਇੱਕ ਦਹਾਕਾ, ਕਿ calgary ਦੀ ਧਰਤੀ ਤੇ ਵੀ ਇਹੋ ਜਿਹੀਆਂ ਖੇਡਾਂ ਦਾ ਕੋਈ ਕੰਮ ਹੋਵੇਗਾ ਜੀ। ਕੀ ਕਹਿਣਾ ਚਾਹੋਗੇ, ਕੀ ਮਾਹੌਲ ਨੂੰ ਦੇਖ ਕੇ ਕਹਿੰਦੇ ਹੋ?
ਬਿਲਕੁਲ ਜੀ, ਇਹ ਸੱਚੀ ਖੁਸ਼ੀ ਵਾਲਾ ਦਿਨ ਹੈ ਜੀ, ਕਿਉਂਕਿ ਮੈਨੂੰ ਇੱਥੇ 23, 22 23 ਸਾਲ ਹੋ ਗਏ ਜੀ ਰਹਿੰਦੇ ਨੂੰ। ਪਹਿਲਾਂ ਗੇਮਾਂ ਹੁੰਦੀਆਂ ਸੀਗੀਆਂ, ਉਹਦੇ 'ਚ ਕਬੱਡੀ ਭਾਰੂ ਹੁੰਦੀ ਸੀ, ਪਰ ਇੱਥੇ ਸਾਰਾ ਜਿਹੜਾ ਪਲੇਟਫਾਰਮ ਇੱਕ ਸਾਰੀਆਂ ਗੇਮਾਂ ਨੂੰ, ਕਿਉਂਕਿ ਹੁਣ ਸੀਜ਼ਨ ਸਮਰ ਦੀ ਸ਼ੁਰੂਆਤ ਹੈ ਜੀ। ਸਾਰੇ ਬੱਚੇ ਚਾਹੁੰਦੇ ਆਊਟਡੋਰ ਖੇਡਣਾ, ਗੇਮਾਂ ਹੋਣਗੀਆਂ ਤਾਂ ਦੇਖਣਗੇ ਤਾਂ ਜੁੜਨਗੇ ਗਰਾਊਂਡਾਂ ਨਾਲ। ਇਹ ਵੱਡਾ ਉਪਰਾਲਾ ਜੀ। ਅਸੀਂ ਚਾਹੁੰਦੇ ਸੀ ਵੀ ਇਹ ਜਿਹਾ ਇੱਕ ਪਲੇਟਫਾਰਮ ਹੋਵੇ। ਅਸੀਂ ਕਿਉਂਕਿ ਪਿਛਲੇ ਸਾਲ ਸਾਡੀ ਟੀਮ ਚੋਂ ਸਾਡੀ ਕਲੱਬ ਦੇ ਕਈ ਮੈਂਬਰਾਂ ਨੂੰ ਸਿੱਖ ਗੇਮਾਂ ਦੇਖ ਕੇ ਆਏ ਜੀ, ਜਿਹੜੀਆਂ ਗੋਲਡ ਕੋਸਟ ਬ੍ਰਿਸਬਨ 'ਚ ਹੋਈਆਂ ਸੀ, 35ਵੀਆਂ ਸਿੱਖ ਗੇਮਾਂ ਆਸਟ੍ਰੇਲੀਆ 'ਚ। ਉਹਨਾਂ ਦਾ ਨਾਂ ਸੀਗਾ ਦੁਨੀਆ ਭਰ 'ਚ ਵੀ ਯਾਰ ਸਿੱਖ ਗੇਮਾਂ ਹੁੰਦੀਆਂ। ਉਹਨਾਂ ਦਾ ਅਸੀਂ ਜਦੋਂ ਗਏ ਸੀ ਤਾਂ ਗੁਰੂ ਘਰ ਦੀ ਕਮੇਟੀ ਨੇ ਵੀ ਸਾਨੂੰ ਕਿਹਾ ਸੀ ਵੀ ਉੱਥੋਂ ਜਿਹੜੇ ਆਈਡੀਏ ਲੈ ਕੇ ਆਇਓ। ਫਿਰ ਅਸੀਂ ਇਹਨਾਂ ਨਾਲ ਡਿਸਕਸ ਕੀਤੇ ਆ ਕੇ, ਤਾਂ ਇਹਨਾਂ ਦੀ ਗੁਰੂ ਘਰ ਦੀ ਕਮੇਟੀ ਨੇ ਉਹਨੂੰ ਵਿਚਾਰਿਆ ਤੇ ਉਪਰਾਲਾ ਪਿਛਲੇ ਸਾਲ ਸ਼ੁਰੂ ਕਰਨਾ ਸੀ, ਉਦੋਂ ਵੀ ਥੋੜ੍ਹਾ ਵੈਦਰ ਦੀ ਖਰਾਬੀ ਕਰਕੇ ਉਹਨੂੰ ਪੋਸਟਪੋਨ ਕਰਨਾ ਪੈ ਗਿਆ, ਪਰ ਇਹ ਚੰਗਾ ਸਾਲ ਆ 2025 ਦਾ ਜਿੱਥੇ ਇਹਨਾਂ ਦੀ ਸ਼ੁਰੂਆਤ ਗਈ। ਇਹ ਲੋੜ ਸੀ calgary ਨੂੰ ਤਾਂ ਜੀ।
ਬਹੁਤ ਮਿਹਰਬਾਨੀ ਜੀ, ਔਰ ਅਸੀਂ ਹਾਜ਼ਰ ਰਵਾਂਗੇ 2 ਦਿਨ ਇੱਥੋਂ ਤੇ ਆਪ ਜੀ ਨਾਲ ਫੇਰ ਵੀ ਗੱਲਬਾਤ ਹੁੰਦੀ ਰਹੇਗੀ ਜੀ। ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।